ਹਾਂਜੀ ਬੇਟੇ, ਅੱਜ ਆਪਾਂ ਜਮਾਤ ਅੱਠਵੀਂ ਦਾ ਪ੍ਰਸ਼ਨ ਨੰਬਰ ਨੌਂ ਕਰਨ ਜਾ ਰਹੇ ਹਾਂ। ਇੱਕ ਵਿਖਮ ਬਹੁਭੁਜ A B C D E ਬਣਾਓ ਜਿਸ ਦੇ ਕੋਣ ਅਤੇ ਭੁਜਾਵਾਂ ਦੇ ਮਾ ਨਾਪ ਹੇਠ ਲਿਖੇ ਅਨੁਸਾਰ ਦਿੱਤੇ ਹਨ। ਭੁਜਾ ਕਿੰਨੀ ਦਿੱਤੀ ਆ? A B ਦੋ ਪੁਆਇੰਟ ਪੰਜ ਸੈਂਟੀਮੀਟਰ, B C ਦੋ ਪੁਆਇੰਟ ਪੱਚੀ ਸੈਂਟੀਮੀਟਰ, A E ਦੋ ਪੁਆਇੰਟ ਪੰਜ ਸੈਂਟੀਮੀਟਰ, E D ਦੋ ਸੈਂਟੀਮੀਟਰ। ਕੋਣ A B C ਬਰਾਬਰ ਇੱਕ ਸੌ ਵੀਹ ਡਿਗਰੀ। ਹੁਣ ਤਿੰਨ ਅੱਖਰ ਨੇ A B C, ਤਾਂ ਕੋਣ ਹਮੇਸ਼ਾ ਵਿਚਕਾਰਲੇ ਅੱਖਰ ਤੇ ਬਣਦਾ ਹੁੰਦਾ। ਦੂਸਰਾ ਕੋਣ B A D B A E ਇੱਕ ਸੌ ਪੰਜ ਡਿਗਰੀ, ਇਹਦਾ ਮਤਲਬ ਕੋਣ A ਬਿੰਦੂ ਤੇ ਬਣੇਗਾ। ਤੀਸਰਾ ਹੈ ਕੋਣ A E D ਬਰਾਬਰ ਆ ਜਾਂਦਾ ਨੱਬੇ ਡਿਗਰੀ, ਇਹਦਾ ਮਤਲਬ ਕੋਣ E ਬਿੰਦੂ ਤੇ ਬਣੇਗਾ। ਠੀਕ ਹੈ, ਚਲੋ ਹੁਣ ਆਪਾਂ ਬਣਾਈਏ। ਠੀਕ ਹੈ, ਸਭ ਤੋਂ ਪਹਿਲੇ ਨੰਬਰ ਤੇ ਆਪਾਂ ਕੀ ਕਰਾਂਗੇ? ਏ ਬੀ ਭੁਜਾ ਕਿੰਨੀ ਲਵਾਂਗੇ? ਦੋ ਪੁਆਇੰਟ ਪੰਜ ਸੈਂਟੀਮੀਟਰ। ਠੀਕ ਹੈ, ਦੋ ਪੁਆਇੰਟ ਪੰਜ ਸੈਂਟੀਮੀਟਰ ਆਪਾਂ ਭੁਜਾ ਕੱਟ ਲਈ। ਏ ਬੀ ਦੋ ਪੁਆਇੰਟ ਪੰਜ ਸੈਂਟੀਮੀਟਰ। ਇਸ ਤੋਂ ਬਾਅਦ ਕੋਣ ਦੇਖੋ, ਹੁਣ A ਬਿੰਦੂ ਤੇ ਕੋਣ ਬਣ ਰਿਹਾ ਇੱਕ ਸੌ ਪੰਜ ਡਿਗਰੀ। ਹੁਣ A ਬਿੰਦੂ ਤੇ D ਰੱਖੋ, A ਬਿੰਦੂ ਤੇ D ਰੱਖੋ, D ਰੱਖ ਕੇ ਕੋਣ ਕਿੰਨੇ ਦਾ ਬਣਾਵਾਂਗੇ? ਆ ਨੱਬੇ ਦਾ, ਇੱਥੇ ਸੌ ਦਾ ਤੇ ਅੱਗੇ ਹੈਗਾ ਇੱਕ ਸੌ ਪੰਜ ਦਾ। ਇੱਕ ਸੌ ਪੰਜ ਤੇ ਨਿਸ਼ਾਨ ਲਾ ਦਿੱਤਾ। ਠੀਕ ਆ, ਜਿਹੜੀ A ਤੋਂ ਲੈ ਕੇ E ਤੱਕ ਦੀ ਰੇਖਾ ਉਹ ਹੈਗੀ ਦੋ ਪੁਆਇੰਟ ਪੰਜ ਸੈਂਟੀਮੀਟਰ। ਹੁਣ ਆਪਾਂ ਉਹ ਵੀ ਦੋ ਪੁਆਇੰਟ ਪੰਜ ਸੈਂਟੀਮੀਟਰ ਕੱਟਾਂਗੇ, ਇੱਕ ਦੋ ਦੋ ਪੁਆਇੰਟ ਪੰਜ ਸੈਂਟੀਮੀਟਰ ਕੱਟਾਂਗੇ। ਠੀਕ ਹੈ, ਆਹ ਬਿੰਦੂ ਆ ਗਏ ਸਾਡੇ ਕੋਲੇ E ਦੋ ਪੁਆਇੰਟ ਪੰਜ ਸੈਂਟੀਮੀਟਰ। ਹੁਣ ਆਪਾਂ ਕੀ ਕਰਾਂਗੇ? E ਬਿੰਦੂ ਤੋਂ ਫਿਰ D ਰੱਖਾਂਗੇ, E A E ਬਿੰਦੂ ਜਾਂ E A ਬਿੰਦੂ। ਠੀਕ ਹੈ, ਇਸ ਬਿੰਦੂ ਤੇ D ਰੱਖੀ, ਨੱਬੇ ਦਾ ਕੋਣ ਇੱਧਰ ਬਣਦਾ ਪਿਆ, ਨੱਬੇ ਦਾ ਕੋਣ ਬਣ ਗਿਆ। ਠੀਕ ਹੈ, ਕਿਉਂਕਿ E ਬਿੰਦੂ ਤੇ ਕਿੰਨੇ ਦਾ ਕੋਣ ਬਣਾਉਣਾ ਆਪਾਂ? ਨੱਬੇ ਡਿਗਰੀ। ਆ ਲਓ, ਆਪਾਂ ਇਹ ਬਣਾਇਆ ਕੋਣ ਨੱਬੇ ਡਿਗਰੀ।
ਆ ਲਓ, ਇਹ ਆ ਗਿਆ ਸਾਡੇ ਕੋਲੇ ਡੀ ਬਿੰਦੂ। ਇਹ ਕਿੰਨੇ ਦਾ ਕੋਣ ਬਣ ਗਿਆ ਆਪਣੇ ਕੋਲੇ? ਨੱਬੇ ਦਾ। ਇਹ ਭੁਜਾ ਕਿੰਨੀ ਆ ਆਪਣੀ? ਦੋ ਸੈਂਟੀਮੀਟਰ, ਠੀਕ ਹੈ। ਹੁਣ ਆਪਾਂ B ਬਿੰਦੂ ਤੇ ਦੇਖੋ, B ਬਿੰਦੂ ਤੇ ਕੋਣ ਕਿੰਨੇ ਦਾ? ਇੱਕ ਸੌ ਵੀਹ ਡਿਗਰੀ ਦਾ। ਕਿੰਨੇ ਦਾ ਕੋਣ ਆ? ਇੱਕ ਸੌ ਵੀਹ ਡਿਗਰੀ। ਆ ਲਓ, ਇੱਕ ਸੌ ਵੀਹ ਡਿਗਰੀ ਦਾ ਕੋਣ ਆ B ਬਿੰਦੂ ਤੇ। ਔਰ ਇਹ ਆਪਾਂ ਭੁਜਾ ਕਿੰਨੀ ਕੱਟਾਂਗੇ? B C ਕਿੰਨੀ ਕੱਟਾਂਗੇ? ਦੋ ਪੁਆਇੰਟ ਪੱਚੀ। ਹੁਣ ਦੋ ਪੁਆਇੰਟ ਪੱਚੀ ਕਿੰਨੀ ਹੁੰਦੀ ਆ? ਦੋ ਪੁਆਇੰਟ ਤਿੰਨ। ਲਓ, ਆਪਾਂ ਹੁਣ ਦੋ ਪੁਆਇੰਟ ਤਿੰਨ ਭੁਜਾ ਕੱਟਣੀ ਆ। ਇੱਕ, ਦੋ, ਦੋ ਪੁਆਇੰਟ ਤਿੰਨ। ਆਹ ਬਿੰਦੂ ਆ ਗਿਆ ਸਾਡੇ ਕੋਲੇ ਸੀ। ਹੁਣ ਆਪਾਂ ਸੀ ਨੂੰ ਡੀ ਨਾਲ ਮਿਲਾ ਦੇਵਾਂਗੇ, ਠੀਕ ਹੈ। ਆਹ ਭੁਜਾ ਕਿੰਨੀ ਕੱਟੀ ਆ? ਦੋ ਪੁਆਇੰਟ ਪੱਚੀ ਸੈਂਟੀਮੀਟਰ। ਆਹ ਕੋਣ ਕਿੰਨਾ ਕੱਟਿਆ ਵਾ? ਇੱਕ ਸੌ ਪੰਜ ਡਿਗਰੀ। ਤੇ ਆਹ ਕਿੰਨਾ ਕੋਣ ਕੱਟਿਆ ਵਾ? ਇੱਕ ਸੌ ਵੀਹ ਡਿਗਰੀ, ਠੀਕ ਆ। ਹੁਣ ਦੇਖੋ, ਸਾਡੇ ਕੋਲੇ A B C D E ਇੱਕ ਵਿਖਮ ਬਹੁਭੁਜ ਬਣ ਗਈ, ਜਿਸ ਦੇ ਕੋਣ ਦਿੱਤੇ ਹੋਏ ਨੇ ਤਿੰਨ। ਕੋਣ A ਇੱਕ ਸੌ ਪੰਜ ਡਿਗਰੀ, ਕੋਣ B ਇੱਕ ਸੌ ਵੀਹ ਡਿਗਰੀ, ਕੋਣ E ਨੱਬੇ ਡਿਗਰੀ, ਭੁਜਾ A B ਦੋ ਪੁਆਇੰਟ ਪੰਜ ਸੈਂਟੀਮੀਟਰ, ਭੁਜਾ B C ਦੋ ਪੁਆਇੰਟ ਪੱਚੀ ਯਾਨੀ ਕਿ ਦੋ ਪੁਆਇੰਟ ਤਿੰਨ ਸੈਂਟੀਮੀਟਰ, A E ਭੁਜਾ ਦੋ ਪੁਆਇੰਟ ਪੰਜ ਸੈਂਟੀਮੀਟਰ, E D ਭੁਜਾ ਦੋ ਸੈਂਟੀਮੀਟਰ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਪ੍ਰਸ਼ਨ ਨੰਬਰ ਨੌ ਕਾਪੀਆਂ 'ਤੇ ਕਰਨਾ।